ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Welcome ਤੁਹਾਡਾ ਮੇਰੇ ਬਲੌਗ ਦੇ ਵਿੱਚ। ਤੇ ਹੁਣ ਆਪਾਂ ਕੰਮ ਤੇ ਜਾ ਰਹੇ ਹਾਂ। 5:30 ਹੋ ਗਏ, ਬੱਸ ਆਉਣ ਵਾਲੀ ਆ ਤੇ ਜਲਦੀ ਜਲਦੀ ਚੱਲਦੇ ਆ। 5-7 ਮਿੰਟ ਰਸਤੇ ਦੇ ਲੱਗਦੇ ਆ ਤੇ ਅੱਗੇ ਆਪਾਂ ਮਿਲਦੇ ਆ ਸਟਾਪ ਤੇ। ਜਿੱਦਣ ਮੈਂ ਮੰਦਿਰ ਦੇ ਪ੍ਰੋਗਰਾਮ 'ਚ ਗਈ ਸੀ, ਗਣੇਸ਼ ਵਿਸਰਜਨ, ਉਸ ਦਿਨ ਚਾਬੀ ਪਤਾ ਨਹੀਂ ਕਿੱਥੇ ਡਿੱਗ ਪਈ, ਕਿਤੋਂ ਵੀ ਨਹੀਂ ਲੱਭੀ। ਮੰਦਿਰ 'ਚ ਵੀ ਫੋਨ ਕਰਕੇ ਪੁੱਛਿਆ ਕਿ ਸ਼ਾਇਦ ਕਿਸੇ ਨੂੰ ਮਿਲੀ ਹੋਵੇ ਤਾਂ ਉੱਥੇ ਜਮ੍ਹਾਂ ਕਰਾਈ ਹੋਵੇ, ਪਰ ਨਹੀਂ ਮਿਲੀ। ਹੁਣ ਨਵੀਂ ਚਾਬੀ ਬਣਾਉਣੀ ਆ ਤੇ ਹੁਣ ਫਿਰ ਗੇਟ ਲਗਾਉਣਾ ਪੈਂਦਾ, ਕਿਉਂਕਿ ਲਿਫਟ ਦੇ ਵਿੱਚ ਪਾਰਕਿੰਗ 'ਚ ਆਉਣ ਲਈ ਫਿਰ ਫੌਗ ਜੋ ਹੈ ਉਹਨੂੰ ਟੱਚ ਕਰਨਾ ਪੈਂਦਾ, ਤਾਂ ਹੀ ਲਿਫਟ ਖੁੱਲ੍ਹਦੀ ਹੈ। ਓਕੇ, ਹੁਣ ਆਪਾਂ ਜਲਦੀ ਜਲਦੀ ਦੌੜ ਕੇ ਪਹੁੰਚਦੇ ਹਾਂ, ਕਿਉਂਕਿ ਬੱਸ ਦਾ ਬਿਲਕੁਲ ਟਾਈਮ ਕਦੇ ਕਦੇ 30 'ਤੇ ਆ ਜਾਂਦੀ ਆ, 5:30, 5:30 'ਤੇ, ਕਦੇ 29 'ਤੇ। ਤੇ ਜੇ ਲੇਟ ਹੋ ਜੇ ਤਾਂ ਹੋਈ ਜਾਵੇ 2-4 ਮਿੰਟ, ਪਰ ਆਪਦਾ ਸਹੀ ਪਹੁੰਚਣਾ ਜ਼ਰੂਰੀ ਹੈ। ਪਹੁੰਚ ਗਏ ਰਿਚਮੰਡ, ਬੱਸ ਆ ਗਈ। ਹੁਣ ਇੱਥੇ ਹਵਾ ਲੱਗ ਰਹੀ ਆ, ਸਭ ਕੰਮ ਵਾਲੇ ਦੌੜੇ ਜਾ ਰਹੇ ਆ ਸਕਾਈ ਟ੍ਰੇਨ ਵਾਸਤੇ। ਇਹ ਸਾਰੀ ਪਬਲਿਕ ਜਾ ਰਹੀ ਹੈ ਸਕਾਈ ਟ੍ਰੇਨ ਲਈ। ਟਾਈਮ ਦਾ ਬਹੁਤ ਫਰਕ ਪੈ ਗਿਆ, ਪੂਰਾ ਅੰਧੇਰਾ ਨਜ਼ਰ ਆ ਰਿਹਾ। ਅੱਗੇ ਪੂਰਾ ਚਾਨਣ, ਧੁੱਪ ਨਿਕਲ ਆਈ ਹੁੰਦੀ ਸੀ ਤੇ ਇਸ ਤੋਂ ਅੱਗੇ ਹੋਰ ਵੀ ਜ਼ਿਆਦਾ ਫਰਕ ਪੈ ਜਾਣਾ। ਫਿਰ ਤਾਂ ਬਸ ਹਨੇਰੇ ਹਨੇਰੇ ਘਰੋਂ ਆਓ, ਅੰਧੇਰੇ 'ਚ ਹੀ ਘਰ ਜਾਓ। ਇਹ ਸਭ ਸਕਾਈ ਟ੍ਰੇਨ ਲਈ ਜਾ ਰਹੇ ਆ, ਏਅਰਪੋਰਟ ਨੂੰ ਜਾਣ ਵਾਲੇ ਜਾਂ ਵੈਨਕੂਵਰ ਨੂੰ ਜਾਣ ਵਾਲੇ। ਹਵਾ ਨਾਲ ਠੰਡ ਲੱਗਦੀ ਆ। ਹਵਾ ਚੱਲ ਰਹੀ ਆ ਹਲਕੀ ਹਲਕੀ, ਬਾਰਿਸ਼ ਬਿਲਕੁਲ ਨਹੀਂ ਹੈ, ਸਾਫ਼ ਆ। ਐਰੋਪਲੇਨ ਆਪਣਾ ਸਫ਼ਰ ਕਰ ਰਿਹਾ, ਸਕਾਈ ਟ੍ਰੇਨ ਆਪਣਾ ਘੁੰਮਦੀ ਰਹਿੰਦੀ ਹੈ, ਬੱਸਾਂ ਆਪਣਾ ਕੰਮ ਕਰਦੀਆਂ। ਸਭ ਸਵੇਰੇ ਸਵੇਰੇ ਚੱਲੇ ਆ ਆਪਣੀ ਰੋਜੀ ਰੋਟੀ ਲਈ। ਕਬੂਤਰ ਵੀ ਨਜ਼ਰ ਨਹੀਂ ਆਉਂਦੇ ਹੁਣ, ਠੰਡ ਕਰਕੇ ਉਹ ਵੀ ਚਲੇ ਗਏ, ਜਾਂ ਫਿਰ ਦਿਨੇ ਆਉਂਦੇ ਹੋਣੇ ਆ, ਪਰ ਜਦੋਂ ਨੂੰ ਮੈਂ ਸ਼ਾਮ ਨੂੰ ਆਉਂਦੀ ਹਾਂ ਉਦੋਂ ਵੀ ਠੰਡਾ ਹੀ ਹੁੰਦਾ ਪੂਰਾ, ਤੇ ਦੇਖੇ ਨਹੀਂ ਹੈ ਹੁਣ। ਇਹ ਪੰਛੀਆਂ ਨੂੰ ਵੀ ਸਭ ਪਤਾ ਕਿ ਹੁਣ ਮੌਸਮ ਬਦਲ ਗਿਆ ਤੇ ਆਪਣੇ ਨਵੇਂ ਟਿਕਾਣਿਆਂ ਤੇ ਪਹੁੰਚ ਗਏ। ਨਹੀਂ ਤਾਂ ਸਵੇਰੇ ਸਵੇਰੇ ਇੱਥੇ ਘੁੰਮਦੇ ਰਹਿੰਦੇ ਆ, ਪਰ ਹੁਣ ਕੁਝ ਵੀ ਨਹੀਂ ਨਜ਼ਰ ਆਉਂਦਾ। ਅੱਜ ਮੈਂ ਸਵੇਰੇ 3 ਵਜੇ ਉੱਠ ਕੇ ਮੱਕੀ ਦਾ ਆਟਾ ਮਸ ਲਿਆ ਤੇ ਮਨ ਸੀ ਕਿ ਮੱਕੀ ਦੀ ਰੋਟੀ ਖਾਣ ਨੂੰ, ਪਿਆਜ਼ ਪਾ ਕੇ ਤੇ ਮੇਥੀ ਪਾ ਕੇ, ਸੁੱਕੀ ਮੇਥੀ ਸੀ, ਤੇ ਥੋੜ੍ਹੀ ਜਿਹੀ ਜਮੈਣ ਪਾ ਕੇ ਤੇ ਲੂਣ ਮਿਰਚ ਪਾ ਕੇ, ਹਰੀਆਂ ਮਿਰਚਾਂ ਪਾ ਕੇ ਤੇ ਉਹੀ ਰੋਟੀ ਬਣਾਈ ਆ, ਸੋਹਣੀ ਬਣ ਗਈ। ਤੇ ਮੈਂ ਨਾਲ ਲੈ ਕੇ ਆਈ ਹਾਂ ਤੇ ਹੁਣ ਮੈਂ ਆਪਣਾ ਇਹਦੇ ਨਾਲ ਹੀ ਬ੍ਰੇਕਫਾਸਟ। ਕੰਮ ਦੇ ਨੇੜੇ ਪਹੁੰਚ ਗਏ ਤੇ ਨਾਲ ਹੀ ਸਾਡੇ ਨੇੜੇ ਜੀ ਕੋਕਾ ਕੋਲਾ ਕੰਪਨੀ, ਦੋ ਸਟਾਪ ਤੋਂ ਅੱਗੇ ਸਾਡੀ ਕੰਪਨੀ, ਚਾਰ ਚਾਰ ਚੁਫੇਰੇ ਤੇ ਕੰਮ ਹੀ ਕੰਮ ਆ। ਕੰਪਨੀਆਂ ਬਹੁਤ ਨੇ, ਬਹੁਤ ਜ਼ਿਆਦਾ ਆਉਂਦੇ ਆ ਸਾਡੇ ਨਾਲ ਇੱਧਰ ਕੰਮ ਕਰਨ ਵਾਸਤੇ। ਕੋਈ ਸਪਰਿੰਗ ਰੋਲ ਦੀ ਕੰਪਨੀ, ਚਾਕਲੇਟ ਪੈਕਿੰਗ, ਦਵਾਈਆਂ ਪੈਕਿੰਗ, ਫੂਡ ਪੈਕਿੰਗ। ਇਹ ਕੋਕਾ ਕੋਲਾ ਵਾਲੇ ਪਿਛਲੇ ਸਾਲ ਇਹ ਬੈਠੇ ਸੀ ਹੜਤਾਲ ਕਰਕੇ। ਜਿਹੜੇ ਸਾਈਕਲ ਨਾਲ ਲੈ ਕੇ ਆਉਂਦੇ ਨੇ, ਉਹ ਬੱਸ 'ਚ ਹੀ ਆ ਜਾਂਦੇ ਆ ਤੇ ਅੱਗੇ ਆਪਦਾ ਸਾਈਕਲ ਲੈ ਕੇ ਉਤਰ ਜਾਂਦੇ ਆ, ਤਾਂ ਜੋ ਕਿ ਨੇੜੇ ਤੇੜੇ ਜਿੱਥੋਂ ਤੱਕ ਤੁਰ ਕੇ ਜਾਣਾ, ਸਾਈਕਲ ਤੇ ਚਲੇ ਜਾਂਦੇ ਆ। ਕਈਆਂ ਦਾ ਸਟਾਪ ਦੂਰ ਹੁੰਦਾ ਕੰਪਨੀ ਤੋਂ। ਬਸ ਜੀ, ਹੁਣ ਸਾਡਾ ਵੀ ਸਟਾਪ ਆ ਗਿਆ, ਪਹੁੰਚਦੇ ਆ ਕੰਮ ਤੇ। ਸ਼ਾਮ ਨੂੰ ਮਿਲਦੇ ਆ, 3 ਵਜੇ ਤੱਕ ਕੰਮ ਕਰਨਾ। Thank you. ਆ ਗਿਆ ਜੀ ਸਟਾਪ। ਵਿੰਡੋ ਬੰਦ ਹੋ ਜਾਂਦੀ ਆਟੋਮੈਟਿਕ। Thank you. ਇੱਥੋਂ 5-4 ਮਿੰਟਾਂ ਦਾ ਪੈਦਲ ਰਸਤਾ ਹੈ। ਇਹ ਵਧੀਆ ਸੜਕਾਂ ਤੇ ਇਸ ਤਰ੍ਹਾਂ ਲਾਈਟਾਂ ਬਹੁਤ ਜ਼ਿਆਦਾ ਲਾਈਆਂ ਹੁੰਦੀਆਂ ਨੇ, ਤਾਂ ਕਰਕੇ ਦੂਰੋਂ ਪਤਾ ਚੱਲਦਾ। ਇਹ ਨਹੀਂ ਕਿ ਕੋਈ ਗੱਡੀ ਆ ਰਹੀ ਹੈ ਤੇ ਅੰਧੇਰਾ ਹੋਵੇ, ਜਗਮਗ ਜਗਮਗ ਕਰਦੇ ਆਉਂਦੇ ਆ। ਚਲੋ ਜੀ, ਹੁਣ ਆਪਾਂ ਕੰਪਨੀ ਦੇ ਕੋਲ ਆ ਗਏ ਆ ਤੇ ਕੰਮ ਸ਼ੁਰੂ ਹੋਣਾ 7 ਵਜੇ, 3 ਵਜੇ ਤੱਕ ਕੰਮ, ਉਸ ਤੋਂ ਬਾਅਦ ਮਿਲਦੇ ਆ ਆਪਾਂ। ਹਾਂਜੀ, ਛੁੱਟੀ ਹੋ ਗਈ ਆ ਤੇ ਬੱਸ ਸਟਾਪ ਤੇ ਖੜੇ ਆ ਬੱਸ ਦੇ ਇੰਤਜ਼ਾਰ 'ਚ। ਬੱਸ ਹੁਣ ਆਉਣ ਵਾਲੀ ਆ, 1 ਮਿੰਟ ਹੀ ਬਾਕੀ ਆ। ਤੇ ਕਾਫੀ ਠੰਡਾ ਹੋ ਰਿਹਾ ਮੌਸਮ ਵੀ। ਬਾਰਿਸ਼ ਤਾਂ ਨਹੀਂ ਹੈ, ਪਰ ਬਾਰਿਸ਼ ਵਾਲਾ ਮੌਸਮ ਬਣਿਆ ਹੋਇਆ।
ਟ੍ਰੈਫਿਕ ਜ਼ਿਆਦਾ ਹੋਣ ਕਰਕੇ ਨਾ ਤੇ ਬੱਸ ਵੀ ਲੇਟ ਹੋ ਜਾਂਦੀ ਹੈ। ਵੈਸੇ ਤਾਂ ਮੈਂ ਪੈਦਲ ਹੀ ਜਾਂਦੀ ਹਾਂ, 15-10 ਮਿੰਟਾਂ ਦਾ ਰਸਤਾ ਹੈ, ਪਰ ਅੱਜ ਮੈਂ ਇੱਧਰ ਦੀ ਜਾਣਾ ਸੀ, ਇੱਕ ਸਹੇਲੀ ਨੂੰ ਮਿਲਣਾ ਸੀ, ਤਾਂ ਕਰਕੇ ਬੱਸ ਇਸ ਨੇੜੇ ਦੇ ਸਟਾਪ ਤੇ ਖੜ੍ਹ ਗਈ। ਪਰ ਇਹ ਟਾਈਮ ਹਮੇਸ਼ਾ ਹੀ ਲੇਟ ਆਉਂਦਾ। ਬਾਰਿਸ਼ ਤਾਂ ਸ਼ੁਰੂ ਹੋ ਗਈ ਹੈ ਹੁਣ ਤਾਂ, ਹੈ ਬਹੁਤ ਬਰੀਕ, ਪਰ ਬਹੁਤ ਲਗਾਤਾਰ ਪੈ ਰਹੀ ਹੈ। ਸਕਾਈ ਟ੍ਰੇਨ ਮਿਲ ਗਈ, ਹੁਣ ਅਗਲੀ ਬੱਸ ਦੇਖਦੇ ਹਾਂ, ਲੇਟ ਹੋ ਗਏ ਹਾਂ। ਤੇ ਮੌਸਮ ਦਾ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ, ਬਹੁਤ ਸਲੋ ਆਈ ਆ ਬੱਸ। ਤੇ ਹੁਣ ਸਕਾਈ ਟ੍ਰੇਨ 'ਚ ਆ ਬਸ, ਅਗਲੇ ਸਟੇਸ਼ਨ ਤੇ ਉਤਰ ਕੇ ਤੇ ਬੱਸ ਲੈਣੀ। ਦੇਖੋ ਰਸ਼, ਬਹੁਤ ਜ਼ਿਆਦਾ ਰਸ਼ ਆ। ਸਕਾਈ ਟ੍ਰੇਨ ਤਾਂ ਆ ਰੁਕੀ, ਖਾਲੀ ਹੋ ਗਈ ਆ। ਪੌੜੀਆਂ ਉਤਰਦੇ ਆ ਫਿਰ ਆਪਾਂ ਵੀ ਹੁਣ। ਹਰ ਕੋਈ ਦੌੜਿਆ ਹੀ ਜਾ ਰਿਹਾ, ਜਿਵੇਂ ਵੀ ਕਿਸੇ ਦੀ ਬੱਸ ਆ, ਛੋਟੇ ਤੋਂ ਲੈ ਕੇ ਵੱਡੇ ਤੱਕ ਸਭ ਦੌੜਦੇ ਜਾ ਰਹੇ ਨੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਰੇਸ ਲੱਗਦੀ ਰਹਿੰਦੀ ਹੈ। ਇਹ ਸਾਰੀ ਬੱਸ ਦੀ ਲਾਈਨ। ਆ ਇੱਥੇ ਮੈਂ ਬੱਸ 'ਚੋਂ ਉਤਰੀ, ਆ ਮੇਰਾ ਬੱਸ ਸਟਾਪ ਆ, ਘਰ ਦੇ ਕੋਲ ਆ ਗਈ ਮੈਂ। ਹੁਣ ਆਈ ਸੀ ਕੰਮ ਤੋਂ, ਤੇ ਜਦੋਂ ਮੈਂ ਉਤਰੀ ਤੇ ਇੱਥੇ ਮੈਂ ਦੇਖਿਆ ਤੇ ਮੈਨੂੰ ਬੜੇ ਹੀ ਸੋਹਣੇ ਲੱਗ ਰਹੇ, ਜਿਵੇਂ ਲਾਈਟਾਂ ਲੱਗੀਆਂ ਹੁੰਦੀਆਂ ਨੇ। ਆਹ ਵਿੱਚੋਂ ਇਹਨਾਂ ਦੇ ਫੁੱਲ, ਮਤਲਬ ਲਾਲ ਜਿਹੇ ਟੁੱਟੇ ਵੀ ਪਏ ਆ ਵਿੱਚ ਬਹੁਤ। ਤੇ ਇਹ ਬੀਜ ਆ ਜਾਂ ਫੁੱਲ ਜੇ ਆਹ ਸਾਰੇ ਦੇ ਤਾਂ ਨਹੀਂ ਹੈ। ਆ ਵੇਖੋ ਕਿੰਨਾ ਸੋਹਣਾ ਲੱਗ ਰਿਹਾ, ਮੈਂ ਤਾਂ ਇਹਨੂੰ ਦੇਖੀ ਜਾ ਰਹੀ ਹਾਂ ਜਦੋਂ ਦੀ ਇੱਥੇ ਹੀ ਖੜੀ ਆ। ਮੇਰੇ ਅੰਦਰੋਂ ਦੇਖਿਆ, ਅੰਦਰ ਵੀ ਹਰੇ ਹਰੇ ਜਿਹੇ ਨਜ਼ਰ ਆਉਂਦਾ, ਜਿਵੇਂ ਇਹਦੇ ਅੰਦਰੋਂ ਹੀ ਫੁੱਲ ਪੱਤੀਆਂ ਜਿਹੀਆਂ ਕੋਈ ਨਿਕਲਦੀਆਂ ਹੁੰਦੀਆਂ। ਪਰ ਪਿਆਰੇ ਕਿੰਨੇ ਲੱਗ ਰਹੇ ਆ, ਜਿਵੇਂ ਲਾਟੂ ਜਿਹੇ ਲਾਏ ਹੁੰਦੇ ਆ ਨਿੱਕੇ ਨਿੱਕੇ। ਦੇਖੋ ਬਹੁਤ ਹੀ ਸੋਹਣਾ ਲੱਗਿਆ। ਛੋਟੇ ਛੋਟੇ ਆ, ਪੱਕੇ ਪਏ ਆ, ਟੁੱਟ ਕੇ ਵੀ ਡਿੱਗ ਰਹੇ ਆ। ਇਹਦੇ 'ਚ ਵੀ ਹੈ ਦੋ ਚਾਰ।
ਇਹ ਜ਼ਿਆਦਾ ਭਰੀ ਪਈ ਹੈ। ਬਹੁਤ ਸੁੰਦਰ ਲੱਗ ਰਿਹਾ, ਜਿਵੇਂ ਦੇਖੀ ਜਾਓ, ਇੰਨੀ ਸਜਾਵਟ ਆ ਕੁਦਰਤੀ ਤੌਰ ਤੇ। ਦੇਖੋ ਕਿੰਨਾ ਸੋਹਣੇ ਲੱਗ ਰਹੇ ਆ। ਹਾਂਜੀ, ਆਪਾਂ ਤਾਂ ਆਪਣੀ ਛੁੱਟੀ ਦਾ ਆਨੰਦ ਮਾਣਿਆ ਤੇ ਅਰਦਾਸ ਫਿਲਮ ਦੇਖ ਕੇ ਆਏ ਆ। ਬਹੁਤ ਸੋਹਣੀ ਆ, ਬਹੁਤ ਵਧੀਆ ਲੱਗੀ। ਪਹਿਲਾ ਹੀ ਸ਼ੋਅ ਜਦੋਂ ਸ਼ੁਰੂ ਹੁੰਦਾ ਦੁਪਹਿਰ ਦਾ, 12:05 ਤੇ ਸ਼ੁਰੂ ਹੋਇਆ ਸੀ, 2:30 ਵਜੇ ਨੂੰ ਖਤਮ ਹੋ ਗਈ ਤੇ ਹੁਣ ਚੱਲੇ ਵਾਪਸ। ਬਹੁਤ ਸੋਹਣੀ ਫਿਲਮ ਆ, ਬਹੁਤ ਆਨੰਦ ਆਇਆ। ਫਿਲਮ ਦੇਖਣ ਤੋਂ ਬਾਅਦ ਮੈਂ ਆਈ ਲਾਇਬ੍ਰੇਰੀ ਤੇ ਬਹੁਤ ਮਨ ਸੀ ਕਿ ਕੁਝ ਬੁੱਕਾਂ ਵਾਪਸ ਕਰਨੀਆਂ ਸੀ ਤੇ ਕੁਝ ਨਵੀਆਂ ਲਈਆਂ ਤੇ ਪੰਜ ਮੈਗਜ਼ੀਨ ਹੋਰ ਲਏ, ਤਾਂ ਜੋ ਕਿ ਇੱਕੇ ਟਾਈਮ 'ਚ ਵਾਪਸ ਕਰ ਜਾਵਾਂਗੇ। ਤੇ ਅੱਜ ਇਹ ਖੁੱਲ੍ਹੀ ਹੋਈ ਸੀ, ਸੰਡੇ ਨੂੰ ਟਾਈਮ ਹੁੰਦਾ 5 ਵਜੇ ਤੱਕ, ਸੈਟਰਡੇ ਸੰਡੇ 5 ਵਜੇ ਤੱਕ ਟਾਈਮ ਆ। ਤੇ ਮੈਂ ਦੇਖਿਆ ਤੇ ਮੈਂ ਕਿਹਾ ਚਲੋ ਬੁੱਕਾਂ ਲੈ ਚੱਲਦੇ ਹਾਂ, ਕਿਉਂਕਿ ਪੜ੍ਹੇ ਬਿਨਾਂ ਰਿਹਾ ਨਹੀਂ ਜਾਂਦਾ, ਥੋੜ੍ਹਾ ਬਹੁਤਾ ਪੜ੍ਹਦੇ ਹੀ ਰਹੀਦਾ। ਜਦੋਂ ਸ਼ਾਮ ਨੂੰ ਸੌਣ ਤੋਂ ਪਹਿਲਾਂ ਜਾਂ ਕੰਮ ਤੋਂ ਆ ਕੇ ਜਦੋਂ ਥੋੜ੍ਹਾ ਬਹੁਤਾ ਪੜ੍ਹੀਏ, ਥਕਾਵਟ ਉਤਰ ਜਾਂਦੀ ਹੈ ਚਾਹ ਦਾ ਕੱਪ ਪੀਂਦੇ ਪੀਂਦੇ। ਤੇ ਮੈਂ ਕਿਹਾ ਚਲੋ ਬਾਕੀ ਜਮ੍ਹਾਂ ਤਾਂ ਕਰਨ ਆਉਣਗੀਆਂ ਹੀ ਨੇ, ਜੇ ਬਾਕੀ ਪਈਆਂ ਮੇਰੇ ਕੋਲ। ਤੇ ਜਿਹੜੀਆਂ ਜੇ ਲਾਇਬ੍ਰੇਰੀ ਬੰਦ ਹੋਵੇ ਤਾਂ ਫਿਰ ਇੱਥੋਂ ਦੀ ਤੁਸੀਂ ਸੁੱਟ ਸਕਦੇ ਹੋ। ਹੁਣ ਮੈਂ ਪੰਜ ਬੁੱਕਾਂ ਇੱਧਰ ਹੀ ਜਮ੍ਹਾਂ ਕਰਾ ਤੀਆਂ। ਪਹਿਲਾਂ ਮੈਨੂੰ ਇਹ ਸੀ ਕਿ ਲਾਇਬ੍ਰੇਰੀ ਬੰਦ ਆ, ਵੀ ਅੱਜ ਛੁੱਟੀ ਦਾ ਦਿਨ ਆ, ਪਰ ਨਹੀਂ, ਖੁੱਲ੍ਹੀ ਸੀ ਤੇ 5 ਵਜੇ ਤੱਕ ਹੈ ਟਾਈਮ। ਮੇਰੇ ਯਾਦ ਨਹੀਂ ਰਿਹਾ। ਤੇ ਹੁਣ ਮੈਂ ਪਿਕਚਰ ਹੀ ਖਿੱਚ ਲਈ ਇਹਨਾਂ ਦੇ ਟਾਈਮ ਟੇਬਲ ਦੀ। ਚਲੋ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਫਿਰ ਘਰ ਤਾਂ ਜਾਣਾ ਹੀ ਆ। ਤੇ ਮੈਂ ਕਿਹਾ ਚਲੋ ਹੁਣ ਘੁੰਮਦੇ ਘੁਮਾਉਂਦੇ ਜਾਂਦੇ ਹਾਂ। ਕੁਛ ਸਟੋਰ ਤੇ ਤਾਂ ਜਾਣ ਦਾ ਕੋਈ ਮਨ ਨਹੀਂ ਹੈ ਤੇ ਨੇੜੇ ਹੀ ਆ ਗੁਰਦੁਆਰਾ ਸਾਹਿਬ, ਹੋ ਕੇ ਚੱਲਦੇ ਹਾਂ। ਫਿਲਮ ਦਾ ਬੜਾ ਵਧੀਆ ਲੱਗਿਆ, ਬਹੁਤ ਸੋਹਣੀ ਫਿਲਮ ਆ। ਬਾਰ-ਬਾਰ ਸਟੋਰੀ ਮਨ 'ਚ ਘੁੰਮ ਰਹੀ ਆ ਹੁਣ। ਕਿੰਨੀ ਸੋਹਣੀ ਬਣਾਈ ਆ, ਕਿੰਨੀ ਸਿੱਖਿਆਦਾਇਕ ਫਿਲਮ ਆ। ਇਹ ਵੇਖੋ ਜੀ, ਕਿੰਨੇ ਸੋਹਣੇ ਸਜਾਏ ਆ ਹੋਮ ਡਿਪੋ ਵਾਲਿਆਂ ਨੇ। ਕੱਦੂ, ਪੇਠੇ ਸਭ ਇਕੱਠੇ ਕਰ ਦਿੱਤੇ। ਇਹਨਾਂ ਦਾ ਹੁਣ ਟਾਈਮ ਆ ਗਿਆ। ਇਹ ਦੇਖੋ, ਛੋਟੇ ਵੱਡੇ ਕਿੰਨੇ ਸੋਹਣੇ ਸਜਾ ਸਜਾ ਕੇ ਰੱਖੇ, ਜਿਵੇਂ ਕਲਰ ਕਰਿਆ ਹੁੰਦਾ, ਪਰ ਇਹਨਾਂ ਦਾ ਕਲਰ ਵੈਸੇ ਹੀ ਐਸਾ ਹੈ, ਇਸ ਤਰ੍ਹਾਂ ਦੇ ਨੇ ਇਹ। ਇਸ ਤੋਂ ਵੱਡੇ ਵੀ ਬਹੁਤ ਹੁੰਦੇ ਆ। ਫਾਰਮਾਂ ਦੇ ਵਿੱਚ ਮੈਂ ਦੇਖੇ ਸੀ ਬਹੁਤ ਵੱਡੇ। ਮੈਂ ਜਾ ਰਹੀ ਸੀ ਕੋਲ ਦੇ ਤੇ ਬੜੇ ਸੋਹਣੇ ਲੱਗੇ। ਮੈਂ ਕਿਹਾ ਚਲੋ ਇਹਦਾ ਵੀ ਵੀਡੀਓ ਬਣਾਉਣਾ ਇਹਦੀ ਵੀ।
ਜਿਸ ਵਿਸਰੈ
ਪੱਤੇ ਵੀ ਪੀਲੇ ਹੋ ਗਏ ਦਰਖਤਾਂ ਦੇ, ਮੌਸਮ ਦਾ ਇੰਨਾ ਫਰਕ ਪੈ ਗਿਆ। ਹਾਂਜੀ, ਹੁਣ ਆਪਾਂ ਆ ਗਏ ਘਰ, ਦੇਖ ਆਏ ਫਿਲਮ ਵੀ ਤੇ ਥੋੜਾ ਘੁੰਮ ਵੀ ਆਏ ਤੇ ਗੁਰਦੁਆਰਾ ਸਾਹਿਬ ਵੀ ਜਾਏ ਤੇ ਸ਼ਾਮ ਹੋ ਗਈ, ਮੌਸਮ ਵੀ ਪੂਰਾ ਠੰਡਾ ਹੋ ਰਿਹਾ ਤੇ ਬਹੁਤ ਵਧੀਆ ਲੱਗਾ। ਅੱਜ ਦੀ ਛੁੱਟੀ ਪੂਰੀ ਇੰਜੋਏ ਕੀਤੀ। ਹਾਂਜੀ, ਆਪਾਂ ਇਸ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਤੁਸੀਂ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਤੁਹਾਨੂੰ ਠੀਕ ਲੱਗੇ, ਚੰਗਾ ਲੱਗੇ ਜਾਂ ਕੁਝ ਵੀ, ਤਾਂ ਆਪਣਾ ਕਮੈਂਟ ਜ਼ਰੂਰ ਕਰਨਾ। ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਹੈ। ਪਲੀਜ਼, thank you ਤੁਹਾਡਾ ਸਾਰਿਆਂ ਦਾ।